ਹਾਂ ਬਿਲਕੁਲ ਜੀ, ਮੈਂ ਜਿਹੜਾ ਇਹ ਮੋਰਚਾ ਚੱਲਿਆ ਸ਼ੰਭੂ, ਵੈਸੇ ਸਾਡੇ ਨੇੜੇ ਹੀ ਹੈ, ਇੱਥੇ ਮੈਂ ਨਹੀਂ ਜਾ ਸਕਿਆ ਤੇ ਮੇਰੀ ਕੋਸ਼ਿਸ਼ ਇਹ ਜ਼ਰੂਰ ਸੀਗੀ ਕਿ ਇਸ ਮੋਰਚੇ ਵਿੱਚ ਜਾਇਆ ਜਾਵੇ, ਪਰ ਕਈ ਕਾਰਨ ਬਣੇ ਕਿ ਮੈਂ ਇਸ ਮੋਰਚੇ ਦੇ ਵਿੱਚ ਸ਼ਮੂਲੀਅਤ ਨਹੀਂ ਕਰ ਸਕਿਆ।
ਤੁਹਾਡਾ ਪਿੰਡ ਕਿੰਨੀ ਕੁ ਦੂਰ ਹੈ ਜਿੱਥੇ ਮੋਰਚਾ ਲੱਗਾ ਉਹਦੇ ਤੋਂ?
ਹਾਂ, ਮੇਰਾ ਪਿੰਡ ਤਕਰੀਬਨ ਅੱਠ ਨੌ ਕਿਲੋਮੀਟਰ ਹੋਊਗਾ ਜੀ, ਜ਼ਿਆਦਾ ਤੋਂ ਜ਼ਿਆਦਾ ਦਸ ਕਿਲੋਮੀਟਰ ਹੋਊਗਾ ਜੀ।
ਤੁਹਾਡਾ ਪਿੰਡ ਚੱਪੜ ਪਿੰਡ ਹੈ ਤੁਹਾਡਾ?
ਬਿਲਕੁਲ ਜੀ, ਜਦੋਂ ਤੁਸੀਂ ਸ਼ੰਭੂ ਤੋਂ ਬਾਇਆ ਘਨੌਰ ਪਟਿਆਲੇ ਨੂੰ ਆਓਗੇ ਤਾਂ ਰਸਤੇ 'ਚ ਮੇਰਾ ਪਿੰਡ ਆ ਜਾਂਦਾ।
ਜਿਹੜਾ ਉੱਥੇ ਹੁਣ ਅੰਦੋਲਨ ਚੱਲ ਰਿਹਾ ਵਾ, ਸ਼ੰਭੂ ਬਾਰਡਰ ਤੇ ਕਿਸਾਨ ਬੈਠੇ ਆ, ਇਹਦੇ ਨਾਲ ਤੁਹਾਨੂੰ ਲੋਕਲ ਲੋਕਾਂ ਨੂੰ ਕਿੰਨੀਆਂ ਕੁ ਦਿੱਕਤਾਂ ਆ ਰਹੀਆਂ ਵਾ?
ਦੇਖੋ, ਜੇ ਤਾਂ ਦੇਖਿਆ ਜਾਵੇ ਜੀ ਆਲ ਓਵਰ ਕਿਸਾਨੀ ਦੀਆਂ ਦਿੱਕਤਾਂ ਨੂੰ ਮੱਦੇਨਜ਼ਰ ਰੱਖਿਆ ਜਾਵੇ ਫਿਰ ਤਾਂ ਕੋਈ ਇਹਨਾਂ ਦਿੱਕਤਾਂ ਨੂੰ ਅਸੀਂ ਬਹੁਤੀਆਂ ਮਹਿਸੂਸ ਨਹੀਂ ਕਰਦੇ, ਲੇਕਿਨ ਜੇ ਲੋਕਲ ਦਿੱਕਤਾਂ ਨੂੰ ਦੇਖਿਆ ਜਾਵੇ ਤਾਂ ਮੌਜੂਦਾ ਸਰਕਾਰ ਵੱਲੋਂ ਕੋਈ ਇਹਨਾਂ ਦਿੱਕਤਾਂ ਵੱਲ ਧਿਆਨ ਨਹੀਂ ਦਿੱਤਾ ਗਿਆ, ਕਿਉਂਕਿ ਜਿਹੜੀਆਂ ਸਾਡੇ ਹਲਕੇ ਦੀਆਂ ਸੜਕਾਂ ਸੀਗੀਆਂ ਉਹ ਸਾਡੇ ਲੋਕਲ ਲੋਕਾਂ ਦੇ ਲਈ ਹੀ ਲੰਘਣ ਵਾਸਤੇ ਸੀ, ਕਿਉਂਕਿ ਜਦੋਂ ਸ਼ੰਭੂ ਤੋਂ ਬਾਇਆ ਇੱਧਰ ਨੂੰ ਕਪੂਰੀ ਨੂੰ ਜਾਂ ਊਂਟਸਰ ਪਿੰਡ ਆ ਗਿਆ ਕਿ ਜੰਡ ਮਘੌਲੀ ਆ ਗਿਆ ਕਿ ਫਿਰ ਲੋਹ ਸਿੰਬਲੀ ਨੂੰ ਹੋ ਕੇ ਅੰਬਾਲੇ ਚੜ੍ਹਦੀਆਂ ਸੜਕਾਂ ਸੀ, ਘੱਗਰ ਦੇ ਘੱਗਰ ਕ੍ਰੋਸ ਕਰਦੇ ਸੀ, ਉਹ ਲੋਕਲ ਬੰਦਿਆਂ ਵਾਸਤੇ ਹੀ ਬਣੀਆਂ ਹੋਈਆਂ ਸੀ।
ਹੂੰ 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 ਹੂੰ
ਲੇਕਿਨ ਜਦੋਂ ਤੋਂ ਫਿਰ ਇਹ ਮੋਰਚਾ ਸ਼ੁਰੂ ਹੋਇਆ, ਰਸਤੇ ਬੰਦ ਹੋਏ, ਤਾਂ ਜਿੰਨੀ ਵੀ ਟ੍ਰੈਫਿਕ ਸੀਗੀ ਉਹ ਬਾਇਆ ਇਹਨਾਂ ਪਿੰਡਾਂ ਦੇ ਵਿੱਚ ਨੂੰ ਹੀ ਹੋ ਕੇ ਅੱਗੇ ਅੰਬਾਲੇ ਨੂੰ ਜਾਂਦੀ ਸੀ, ਤੇ ਵੱਡੀਆਂ ਗੱਡੀਆਂ ਵੀ ਜਾ ਰਹੀਆਂ, ਹੋਰ ਟ੍ਰੈਫਿਕ ਵੀ ਜਾ ਰਹੀ ਹੈ, ਤੇ ਦਿੱਕਤਾਂ ਤਾਂ ਕਾਫੀ ਆ ਰਹੀਆਂ ਜੀ, ਜਿਹਦੇ ਵੱਲ ਨਾ ਕੇਂਦਰ ਸਰਕਾਰ ਨੇ ਧਿਆਨ ਦਿੱਤਾ ਤੇ ਨਾ ਹੀ ਸੂਬਾ ਸਰਕਾਰ ਨੇ ਧਿਆਨ ਦਿੱਤਾ।
ਹੂੰ ਜੋਗਾ ਸਿੰਘ ਜੀ, ਇੱਕ ਗੱਲ ਸਪਸ਼ਟ ਨਹੀਂ ਹੋ ਰਹੀ, ਸਾਡੇ ਜਿਹੜੇ ਸਰੋਤੇ ਨੇ ਉਹ ਵੀ ਪੁੱਛ ਰਹੇ ਨੇ, ਅੱਜ ਜਸਵਿੰਦਰ ਸਿੰਘ ਨੇ ਮੇਰੇ ਫੇਸਬੁੱਕ ਤੇ ਹੁਣੇ ਸਵਾਲ ਪੁੱਛਿਆ ਵਾ ਕਿ ਰਸਤਾ ਰੋਕਿਆ ਕਿੰਨੇ ਆ, ਤੁਹਾਡੀ ਕੀ ਜਾਣਕਾਰੀ ਆ?
ਦੇਖੋ, ਮੇਰੇ ਮੁਤਾਬਕ ਤਾਂ ਜਿਹੜੇ ਕਿਸਾਨ ਸੀਗੇ ਇਹ ਦਿੱਲੀ ਜਾਣ ਦੀ ਤਿਆਰੀ ਕਰਕੇ ਆਏ ਸੀਗੇ, ਰਸਤਾ ਤਾਂ ਕੇਂਦਰ ਸਰਕਾਰ ਨੇ ਹੀ ਰੋਕਿਆ ਜੀ। ਮੈਂ ਜੋ ਉੱਥੇ ਪਤਾ ਲੱਗਿਆ ਤੇ ਆਪਾਂ ਸਾਰਿਆਂ ਨੇ ਉਦੋਂ ਦੇਖਿਆ, ਤੇ ਕੇਂਦਰ ਦੀ ਸਰਕਾਰ ਨੇ, ਹਰਿਆਣਾ ਸਰਕਾਰ ਬੀਜੇਪੀ ਦੀ ਆ, ਉਹਨੇ ਇੰਨੀ ਜ਼ਿਆਦਾ ਉੱਥੇ ਮਤਲਬ ਉਹ ਕੀਤੀ ਹੋਈ ਸੀਗੀ ਤੇ ਕਾਫੀ ਬੱਚਿਆਂ ਦੀਆਂ ਅੱਖਾਂ ਦਾ ਵੀ ਨੁਕਸਾਨ ਹੋਇਆ, ਅੱਥਰੂ ਗੈਸ ਛੱਡੇ, ਹੋਰ ਛੱਡੇ, ਖਨੌਰੀ ਬਾਰਡਰ ਵੀ ਸੀਗਾ, ਤੇ ਬੜੀ ਵੱਡੀ ਉਹਨਾਂ ਨੇ ਤਿਆਰੀ ਕੀਤੀ ਹੋਈ ਸੀ ਕਿ ਕੋਈ ਬੰਦਾ ਅੱਗੇ ਨਾ ਜਾ ਸਕੇ।
ਹੂੰ ਪਰ ਜਿਹੜੇ ਕੱਲ ਲੋਕੀ ਇਕੱਠੇ ਹੋ ਕੇ ਗਏ ਆ, ਉਹ ਫਿਰ ਕਿਸਾਨਾਂ ਕੋਲ ਕਿਉਂ ਗਏ? ਫਿਰ ਉਹ ਸਰਕਾਰ ਕੋਲ ਕਿਉਂ ਨਹੀਂ ਜਾਂਦੇ ਉਹ?
ਦੇਖੋ, ਇਹਦੇ ਬਾਰੇ ਮੈਂ ਆਪਣੀ ਨਿੱਜੀ ਰਾਏ ਦੇ ਸਕਦਾ ਸੰਧੂ ਸਾਹਿਬ ਕਿ ਕਿਸਾਨਾਂ ਨੂੰ ਇਹ ਚਾਹੀਦਾ, ਜਿਹੜੇ ਕਿਸਾਨ ਯੂਨੀਅਨ ਆ ਜਿਵੇਂ ਪੰਧੇਰ ਸਾਹਿਬ ਹੈ ਜਾਂ ਡੱਲੇਵਾਲ ਸਾਹਿਬ ਹੈ, ਇਹਨਾਂ ਨੂੰ ਹੁਣ ਇੱਕ ਰਸਤਾ ਖੋਲ ਕੇ ਇੱਕ ਸਾਈਡ ਚਲਾ ਦੇਣੀ ਚਾਹੀਦੀ ਹੈ ਤੇ ਇੱਕ ਸਾਈਡ ਤੇ ਬੈਠ ਜਾਣ ਤੇ ਇੱਕ ਆਪਣੀ ਚਿੱਠੀ ਕੇਂਦਰ ਸਰਕਾਰ ਨੂੰ ਲਿਖ ਦੇਣ ਤੇ ਕਹਿ ਦੇਣ ਕਿ ਅਸੀਂ ਇੱਕ ਪਾਸਾ ਖੋਲ ਦਿੱਤਾ ਹੈ ਤੇ ਤੁਸੀਂ ਲੋਕਾਂ ਦੀ ਸਹੂਲਤ ਦੇ ਲਈ ਇੱਕ ਪਾਸਾ ਖੋਲ ਦਿਓ।
ਹਾਂ ਹਾਂ ਹੂੰ ਹੂੰ ਹੂੰ
ਦੇਖੋ, ਰਸਤਾ ਤਾਂ ਕੇਂਦਰ ਸਰਕਾਰ ਨੇ ਬੰਦ ਕੀਤਾ ਹੈ, ਕਿਸਾਨ ਤਾਂ ਦਿੱਲੀ ਜਾਣ ਦੀ ਤਿਆਰੀ ਕਰਕੇ ਆਏ ਸੀਗੇ, ਤੇ ਇਸ ਕਰਕੇ ਲੋਕਾਂ ਦੇ ਵਿੱਚ ਕੇਂਦਰ ਸਰਕਾਰ ਦਾ ਜਿਹੜਾ ਰਵੱਈਆ ਹੈ ਉਹ ਵੀ ਸਾਹਮਣੇ ਆ ਜਾਏਗਾ, ਤੇ ਕਿਸਾਨਾਂ ਦੀ ਜਿਹੜੀ ਲੋਕਾਂ ਦੇ ਵਿੱਚ ਖਿੱਚੋਤਾਣ ਹੈ ਜਾਂ ਇਹ ਚਰਚਾ ਚੱਲ ਰਹੀ ਹੈ ਕਿ ਕਿਸਾਨ ਯੂਨੀਅਨਾਂ ਜਿਹੜੀਆਂ, ਦੋਏ ਯੂਨੀਅਨ ਹੈ, ਪੰਧੇਰ ਦੀ ਤੇ ਡੱਲੇਵਾਲ ਦੀ ਹੈ, ਤੇ ਇਹਨਾਂ ਬਾਰੇ ਜੋ ਸਾਡੇ ਇਲਾਕੇ ਦੇ ਲੋਕਾਂ ਦੇ ਵਿੱਚ ਥੋੜਾ ਬਹੁਤਾ ਰੋਸ ਹੈ ਤੇ ਬੰਦੇ ਸਾਡੇ ਜਾਣੇ ਆ, ਸਾਰਾ ਕੁਝ, ਇਹੋ ਜਿਹੀ ਗੱਲ ਨਹੀਂ।
ਓਕੇ ਹੂੰ ਹੂੰ
ਤੇ ਮਤਲਬ ਇਹਨਾਂ ਨੂੰ ਇੱਕ ਰਸਤਾ ਖੋਲ ਕੇ ਚਿੱਠੀ ਗਵਰਨਮੈਂਟ ਆਫ ਇੰਡੀਆ ਨੂੰ ਲਿਖਣੀ ਚਾਹੀਦੀ ਹੈ ਕਿ ਦਿੱਲੀ ਜਾਣ ਦਾ ਰਸਤਾ ਗਵਰਨਮੈਂਟ ਆਫ ਇੰਡੀਆ ਖੋਲੇ, ਸਾਨੂੰ ਇਹਦੇ ਵਿੱਚ ਕੋਈ ਇਤਰਾਜ਼ ਨਹੀਂ, ਕਿਉਂਕਿ ਰਸਤਾ ਤਾਂ ਕੇਂਦਰ ਗਵਰਨਮੈਂਟ ਨੇ ਬੰਦ ਕੀਤਾ।
ਮੈਨੂੰ ਇਹ ਦੱਸੋ ਕਿ ਪਹਿਲੋਂ ਜਦੋਂ ਦੋ ਹਜ਼ਾਰ ਇੱਕੀ ਬਾਈ ਚ ਸੰਘਰਸ਼ ਚੱਲਿਆ, ਉਦੋਂ ਬੱਤੀ ਜਥੇਬੰਦੀਆਂ ਸੀ ਤੇ ਹੁਣ ਇਹਦੇ 'ਚ ਸਿਰਫ ਦੋ ਜਾਂ ਤਿੰਨ ਜਥੇਬੰਦੀਆਂ ਸ਼ਾਮਲ ਨੇ ਜੋ ਸ਼ੰਭੂ ਬਾਰਡਰ ਤੇ ਹੋ ਰਿਹਾ ਵਾ। ਇਹਦਾ ਕੀ ਕਾਰਨ ਤੁਹਾਨੂੰ ਲੱਗਦਾ ਵਾ?
ਦੇਖੋ, ਇਹਦਾ ਵੱਖੋ ਵੱਖ ਕਾਰਨ ਸੁਣਨ ਦੇ ਵਿੱਚ ਆਇਆ ਜੀ, ਔਰ ਮੈਂ ਸਮਝਦਾ ਕਿ ਜਿੰਨੀ ਦੇਰ ਅਸੀਂ ਏਕਤਾ ਦੇ ਨਾਲ ਚੱਲਦੇ ਰਹੇ ਹਾਂ, ਜਿੰਨੇ ਵੀ ਅੰਦੋਲਨ ਏਕਤਾ ਦੇ ਨਾਲ ਚੱਲੇ ਹਾਂ, ਉਹ ਅੰਦੋਲਨ ਅਸੀਂ ਸਫਲਤਾ ਦੇ ਨਾਲ ਪੂਰੇ ਕੀਤੇ ਹੈ।
ਹੂੰ ਹੂੰ
ਤੇ ਇਸ ਅੰਦੋਲਨ ਦੇ ਵਿੱਚ ਇਹ ਮੈਂ ਮਹਿਸੂਸ ਕਰਦਾ ਹਾਂ, ਕਿਉਂਕਿ ਸਰਦਾਰ ਸਤਨਾਮ ਸਿੰਘ ਬਹਿਰੂ ਨਹੀਂ ਜਾਂ ਹੋਰ ਸਾਰੇ ਹੀ ਆਗੂ ਮੇਰੇ ਸਤਿਕਾਰਯੋਗ ਮੈਨੂੰ ਮਿਲਦੇ ਰਹਿੰਦੇ ਆ, ਕਿ ਇਸ ਅੰਦੋਲਨ ਦੇ ਨਾਲ ਇੰਡੀਆ ਲੈਵਲ ਤੇ ਕਿਸਾਨਾਂ ਦੀ ਗੱਲ ਤਾਂ ਜ਼ਰੂਰ ਗਈ ਹੈ, ਲੇਕਿਨ ਇਕੱਠੇ ਹੋਣ ਦੇ ਵਿੱਚ ਇਹ ਜ਼ਰੂਰ ਕਿਤੇ ਨਾ ਕਿਤੇ ਇਹ ਪਛੜ ਗਏ।
ਜੀ,
ਇਹਨਾਂ ਨੂੰ ਏਕਤਾ ਜ਼ਰੂਰ ਕਰ ਲੈਣੀ ਚਾਹੀਦੀ ਹੈ। ਜਿੰਨੇ ਅੰਦੋਲਨ ਵੀ ਏਕਤਾ ਦੇ ਨਾਲ ਚੱਲੇ ਹੈ, ਭਾਵੇਂ ਉਹ ਕਿਸਾਨ ਅੰਦੋਲਨ ਹੈ, ਭਾਵੇਂ ਕੋਈ ਹੋਰ ਅੰਦੋਲਨ ਹੈ, ਉਹ ਜ਼ਰੂਰ ਜਿੱਤਾਂ ਵੱਲ ਵਧੇ ਹੈ। ਤੇ ਇਕੱਠੇ ਹੋ ਕੇ ਏਕਤਾ ਦੇ ਨਾਲ ਜੇ ਚੱਲ ਪੈਂਦੇ ਤਾਂ ਮੈਂ ਸਮਝਦਾ ਕਿ ਇਸ ਅੰਦੋਲਨ ਨੇ ਵੀ ਹੋਰ ਥੋੜੀ ਜਿਹੀ ਤੇਜ਼ੀ ਫੜ ਲੈਣੀ ਸੀ।
ਸੋ ਇਹਦਾ ਮਤਲਬ ਆ ਆਪਸ ਦੇ ਵਿੱਚ ਇਹਨਾਂ ਦੇ ਮਤਭੇਦ ਨਜ਼ਰ ਆ ਰਹੇ ਆ ਜਿਹੜੇ ਕਿਸਾਨ ਜਥੇਬੰਦੀਆਂ ਦੇ ਆਗੂ ਨੇ, ਇਸੇ ਕਰਕੇ ਸ਼ਾਇਦ ਇਕੱਠੇ ਨਹੀਂ ਹੋਏ।
ਦੇਖੋ, ਬਿਲਕੁਲ ਜੀ, ਮਤਭੇਦ ਤੇ ਮਨਭੇਦ ਜ਼ਿਆਦਾ ਲੱਗਦੇ ਆ ਕਿ ਮਨਾਂ ਦੇ ਭੇਦ ਜ਼ਿਆਦਾ ਹੈ, ਮਤਭੇਦ ਤੇ ਮਨਭੇਦ, ਕਿਉਂਕਿ ਜਦੋਂ ਟੀਚਾ ਸਾਡਾ ਇੱਕ ਹੈ, ਟੀਚਾ ਸਾਡਾ ਕਿਸਾਨੀ ਨੂੰ ਬਚਾਉਣ ਦਾ ਹੈ, ਟੀਚਾ ਸਾਡਾ ਐਮ ਐਸ ਪੀ ਲੈਣ ਦਾ ਹੈ, ਟੀਚਾ ਸਾਡਾ ਪੰਜਾਬ ਦੇ ਜਿਹੜੇ ਮਤਲਬ ਨੌਜਵਾਨ ਹੈ, ਕਿਸਾਨ, ਕਿਸਾਨਾਂ ਦੇ ਬੱਚੇ ਹੈ, ਉਹਨਾਂ ਦੇ ਲਈ ਲੜਾਈ ਲੜਨ ਦਾ, ਤਾਂ ਸਾਨੂੰ ਵੱਖੋ ਵੱਖਰੇ ਰਾਹਾਂ ਦੇ ਉੱਤੇ ਤੁਰਨ ਦਾ ਕੋਈ ਫਾਇਦਾ ਨਹੀਂ ਹੈ।
ਹਾਂ,
ਸੋ ਇਸ ਕਰਕੇ ਮੈਨੂੰ ਇਹ ਲੱਗਦਾ ਕਿ ਇਹਨਾਂ ਨੂੰ ਕਿਸੇ ਇੱਕ ਪਲੇਟਫਾਰਮ ਦੇ ਉੱਤੇ ਇਕੱਠੇ ਹੋਣ ਦੀ ਲੋੜ ਹੈ।
ਰਾਈਟ,
ਜੇਕਰ ਰਾਜੇਵਾਲ ਹਾਕ ਮਾਰਦਾ ਕਿ ਅਸੀਂ ਪੰਜਾਬ ਦੇ ਪਾਣੀਆਂ ਨੂੰ ਬਚਾਉਣਾ, ਤਾਂ ਵੀ ਇਹਨਾਂ ਨੂੰ ਇੱਕ ਹੋਣਾ ਚਾਹੀਦਾ ਹੈ। ਜੇਕਰ ਕੋਈ ਕਿਸੇ ਹੋਰ ਕਿਸਾਨੀ ਮਸਲੇ ਤੇ ਹਾਕ ਮਾਰਦਾ, ਇਹਨਾਂ ਨੂੰ ਕੋਈ ਨਾ ਕੋਈ ਇੱਕ ਰੂਪ ਰੇਖਾ, ਜਾਂ ਜਿਵੇਂ ਪਹਿਲਾਂ ਇਹਨਾਂ ਨੇ ਬੱਤੀ ਮੈਂਬਰੀ ਜਾਂ ਕਿੰਨੀ ਮੈਂਬਰੀ ਬਣਾਈ ਸੀ, ਕੋਈ ਅਜਿਹੀ ਇੱਕ ਕੋਈ ਇਹਨਾਂ ਨੂੰ ਕਮੇਟੀ ਬਣਾਉਣੀ ਚਾਹੀਦੀ ਹੈ ਜਿਹੜੀ ਰੈਗੂਲਰ ਟੱਚ ਦੇ ਵਿੱਚ ਰਹੇ ਤੇ ਉਹ ਕਿਸਾਨੀ ਮਸਲਿਆਂ ਦੇ ਉੱਤੇ ਆਪਣੇ ਆਦਾਨ ਪ੍ਰਦਾਨ ਵਿਚਾਰਾਂ ਦੇ ਕਰਦੀ ਰਹੇ, ਜਿਹੜੀ ਕਿ ਹੈ ਨਹੀਂ ਇਸ ਟਾਈਮ, ਖਰੋ ਖੜੋਤ ਆਈ ਹੋਈ ਹੈ।
ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ।